Guru Angad Dev ਮਹਾਰਾਜ ਜੀ ਦਾ ਇੱਕ ਲੋਹਾਰ ਜਾਤ ਦਾ ਗੁੱਜਰ ਨਾਮੀ ਸਿੱਖ ਹੈ, ਜਿਹਦਾ ਨਾਮ ਗੁੱਜਰ ਹੈ। ਉਹ ਚੱਲ ਕੇ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਪਹੁੰਚਿਆ ਹੈ। ਬੰਦਨ ਕਰ ਬੈਠਿਓ ਗੁਰ ਪਾਸ, ਦਰਸ਼ਨ ਦੇਖ ਕਰੀ ਅਰਦਾਸ। ਬੰਦਨਾ ਕਰਕੇ ਨਾ ਉਹ ਗੁਰੂ ਜੀ ਦੇ ਕੋਲ ਬੈਠ ਗਿਆ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਉਸਨੇ ਬੇਨਤੀ ਕੀਤੀ, ਕਹਿਣ ਲੱਗਾ, ਏ ਗੁਰੂ ਜੀ ਸੁਣੋ, ਅਸੀਂ ਭੋਜਨ ਅਤੇ ਕੱਪੜੇ ਵਾਸਤੇ ਸਾਰਾ ਦਿਨ ਕੰਮ ਦੇ ਵਿੱਚ ਲੱਗੇ ਰਹਿੰਦੇ ਹਾਂ, ਸਾਰਾ ਦਿਨ ਕਿਰਤ ਕਰਦੇ ਹਾਂ। ਫਸੇ ਗ੍ਰਸਤ ਪਾਏ ਨਾ ਅਵਿਕਾਸ, ਸੇਵਾ ਕਰਹਿ ਰਹੇ ਤੁਮ ਪਾਸ। ਕਹਿਣ ਲੱਗਾ, ਗ੍ਰਸਤ ਦੇ ਵਿੱਚ ਫਸੇ ਅਸੀਂ ਵਿਹਲ ਨਹੀਂ ਪਾਉਂਦੇ, ਇੱਕ ਮਿੰਟ ਵੀ ਵਿਹਲੇ ਨਹੀਂ ਹੁੰਦੇ ਤਾਂ ਕਿ ਤੁਹਾਡੀ ਸੇਵਾ ਹੀ ਕਰ ਲਈਏ। ਕਹਿਣ ਲੱਗਾ, ਤੁਹਾਡੇ ਪਾਸ ਰਹੀਏ, ਸਾਡਾ ਕਿਸ ਤਰ੍ਹਾਂ ਕਲਿਆਣ ਹੋਵੇਗਾ, ਜਨਮ ਮਰਨ ਦੇ ਬੰਧਨ ਕਿਵੇਂ ਖਤਮ ਹੋਣਗੇ? ਸੁਣ ਸਤਿਗੁਰ ਕੀਨਸ ਉਪਦੇਸ਼, ਇੱਕ ਚਿੱਤ ਜਪਜੀ ਪੜੋ ਹਮੇਸ਼। ਸਤਿਗੁਰੂ ਧੰਨ ਗੁਰੂ ਨਾਨਕ, ਧੰਨ ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ, ਇਹ ਸੁਣ ਕੇ ਨਾ, ਉਹਦੀ ਗੱਲ ਸੁਣ ਕੇ ਸਤਿਗੁਰੂ ਨੇ ਉਪਦੇਸ਼ ਦਿੱਤਾ। ਸਤਿਗੁਰੂ ਕਹਿਣ ਲੱਗੇ, ਇੱਕ ਚਿੱਤ ਹੋ ਕੇ ਸਦਾ ਜਪਜੀ ਸਾਹਿਬ ਦਾ ਪਾਠ ਕਰ, ਜਿੰਨੀ ਵਾਰ ਨਿਤ ਪੜ੍ਹਿਆ ਜਾਵੇ, ਪੜ੍ਹਦੇ ਰਹਿ, ਪੜ੍ਹਦਾ ਰਹਿ, ਤਾਂ ਵੱਡਾ ਫਲ ਜਿਹੜਾ ਹੈ ਪ੍ਰਾਪਤ ਹੋਵੇਗਾ। ਭਿਖਹੁ ਗਰੀਬ ਕਾਜ ਕਰ ਦੀਜੈ, ਨਹਿ ਤਿਸ ਨਿਕਟ ਮਜ਼ਦੂਰੀ ਲੀਜੈ। ਜੇ ਕੋਈ ਗਰੀਬ ਵੇਖੋ ਤਾਂ ਉਹਦਾ ਕੰਮ ਕਰ ਦਿਓ, ਉਹਨਾਂ ਪਾਸੋਂ ਮਜ਼ਦੂਰੀ ਨਾ ਲਵੋ। ਜਪਜੀ ਸਾਹਿਬ ਦੇ ਅਰਥਾਂ ਦੇ ਉੱਤੇ ਵਿਚਾਰ ਕਰੋ, ਆਪਣੇ ਸਵਾਸ ਸਵਾਸ ਨੂੰ ਅੰਦਰ ਧਾਰਨ ਕਰੋ। ਗੁਰੂ ਨਮਿਤ ਕਰੋ ਜੁਤ ਪ੍ਰੀਤੀ, ਦਇਆ ਕਰੋ ਦੀਨਨ ਪਰ ਨੀਤੀ। ਸੇਵਾ ਉਪਕਾਰ ਜੋ ਵੀ ਭਲੇ ਕੰਮ ਕਰੋ, ਉਹ ਗੁਰੂ ਜੀ ਵਿੱਚ ਬਹੁਤ ਪ੍ਰੀਤ ਰੱਖ ਕੇ ਗੁਰੂ ਨਿਮਿਤ ਕਰੋ। ਸਦਾ ਗਰੀਬਾਂ ਤੇ ਦਇਆ ਕਰੋ। ਜਿਹੜੀ ਆਪਣੇ ਹੱਥਾਂ ਦੇ ਨਾਲ ਕਮਾਈ ਕਰਦੇ ਹੋ, ਉਸ ਵਿੱਚੋਂ ਦਸਵੰਧ ਆਪਣੇ ਗੁਰੂ ਵਾਸਤੇ ਕੱਢੋ। ਸਾਧਕ ਸਿੱਖ ਆਏ ਜੋ ਡੇਰੇ, ਕਰੋ ਸੇਵ ਧਰ ਪ੍ਰੇਮ ਘਨੇਰੇ। ਸਾਧਨਾ ਕਰਨ ਵਾਲੇ ਸਿੱਖ ਜੇ ਤੁਹਾਡੇ ਘਰ ਆਉਣ ਤਾਂ ਬਹੁਤ ਪ੍ਰੇਮ ਕਰਕੇ ਉਹਨਾਂ ਦੀ ਸੇਵਾ ਕਰੋ। ਸਤਿਗੁਰੂ ਜੀ ਦਾ ਉਪਦੇਸ਼ ਸੁਣ ਕੇ ਗੁਰਮੁਖੋ ਗੁੱਜਰ ਲੋਹਾਰ ਨੇ ਹਿਰਦੇ ਵਿੱਚ ਸਤਿਗੁਰਾਂ ਦਾ ਉਪਦੇਸ਼ ਧਾਰਨ ਕਰ ਲਿਆ। ਜਿਸ ਤਰ੍ਹਾਂ ਸਤਿਗੁਰੂ ਜੀ ਨੇ ਆਖਿਆ ਉਸੇ ਤਰ੍ਹਾਂ ਹੀ ਉਂਕਾਰ ਕਰਦਾ ਏ। ਗ੍ਰਸਤੀ ਭਗਤ ਹੁਤੇ ਤਿਹ ਗ੍ਰਾਮ, ਤੋਹਿ ਮਤ ਤੇ ਕਰ ਤਿਨ ਕੇ ਕਾ ਨਾਮ। ਉਹਦੇ ਪਿੰਡ ਦੇ ਵਿੱਚ ਗੁਰਮੁਖੋ ਭਗਤ ਗ੍ਰਸਤੀ ਰਹਿੰਦੇ ਨੇ। ਰਾਜੇ ਨੇ ਉਹਨਾਂ ਦੇ ਨਾਂ ਹਕੂਮਤ ਲਾ ਦਿੱਤੀ। ਹਕੂਮਤ ਲਾ ਕੇ ਉਹਨਾਂ ਨੂੰ ਫੜ ਕੇ ਇੱਕ ਤੋਹਮਤ ਲਾ ਕੇ ਨਾ, ਇੱਕ ਇਲਜ਼ਾਮ ਲਾ ਕੇ ਉਹਨਾਂ ਨੂੰ ਫੜ ਕੇ ਬੇੜੀਆਂ ਲਾ ਦਿੱਤੀਆਂ, ਉਹਨਾਂ ਨੂੰ ਕੈਦ ਖਾਨੇ ਦੇ ਵਿੱਚ ਗੁਰਮੁਖੋ ਸੁੱਟ ਦਿੱਤਾ ਹੈ। ਗ੍ਰਸਤੀ ਭਗਤ ਹੁਤੇ ਤੇ ਗ੍ਰਾਮ, ਉਹਦੇ ਪਿੰਡ ਦੇ ਵਿੱਚ ਜਿੰਨੇ ਵੀ ਗੁਰਮੁਖੋ ਗ੍ਰਸਤੀ ਰਹਿੰਦੇ ਨੇ, ਸਾਰਿਆਂ ਨੂੰ ਇਸ ਤਰ੍ਹਾਂ ਕੀਤਾ। ਕਿਤਕ ਦਿਵਸ ਹੋਏ ਪ੍ਰਭੂ ਸਹਾਏ, ਕਿਤ ਬਿਧ ਕਿਸ ਬਿਧ ਤੇ ਦੀਨੇ ਨਿਕਸਾਏ। ਕਈ ਦਿਨਾਂ ਬਾਅਦ ਪ੍ਰਭੂ ਨੇ ਸਹਾਇਤਾ ਕਰਕੇ ਕਿਸੇ ਤਰ੍ਹਾਂ ਕੈਦ ਖਾਨੇ ਵਿੱਚੋਂ ਕੱਢ ਦਿੱਤੇ ਨੇ। ਅਰਧ ਰਾਤ ਮੈਂ ਸੋ ਚੱਲ ਆਏ, ਸਿਰਖਲ ਤਿਨ ਕੇ ਪਾਇਨ ਪਾਏ। ਤੇ ਗੁਰਮੁਖੋ ਅੱਧੀ ਰਾਤ ਨੂੰ ਚੱਲ ਕੇ ਆਏ ਨੇ ਤੇ ਉਹਨਾਂ ਦੇ ਪੈਰਾਂ ਨੂੰ ਸੰਗਲ ਪਏ ਹੋਏ ਨੇ। ਗੁੱਜਰ ਨਾਮ ਲੁਹਾਰ ਆਵਾਸ, ਆਏ ਕਹਿਓ ਤਿਨ ਇਸਕੇ ਪਾਸ। ਉਹ ਗੁੱਜਰ ਨਾਮੀ ਲੁਹਾਰ ਦੇ ਘਰ ਗਏ, ਉਹਨਾਂ ਦੇ ਪਾਸ ਜਾ ਕੇ ਉਹਨਾਂ ਨੂੰ ਆਖਿਆ, ਪ੍ਰਭੂ ਜੀ ਵਾਸਤੇ ਸਾਡੇ ਜੰਜੀਰ ਕੱਟ ਦਿਓ। ਉਸ ਤੈਨੂੰ ਪ੍ਰਭੂ ਦਾ ਵਾਸਤਾ ਹੈ, ਸਾਡੀ ਜੰਜੀਰ, ਸਾਡੇ ਇਹ ਬੰਧਨ ਕੱਟ ਦੇ, ਤੁਹਾਨੂੰ ਜਮਾਂ ਦੀ ਫਾਹੀ ਨਹੀਂ ਪਵੇਗੀ। ਸੁਣ ਕਰ ਸੁਕਚਿਓ ਹਿਰਦੇ ਬਿਸਾਲਾ, ਜੇ ਮੁਝ ਜਾਨ ਲੇਹ ਮਹਿਪਾਲਾ, ਗਹਿ ਲੈਹੇ ਸਗਰੋ ਪਰਵਾਰਾ, ਜ਼ਾਲਮ ਵੱਡੋ ਕਰਾਵੇ ਮਾਰਾ। ਉਹ ਗੁੱਜਰ ਜਿਹੜਾ ਲੁਹਾਰ, ਉਹਨਾਂ ਭਗਤਾਂ ਦੀ ਗੱਲ ਸੁਣ ਕੇ ਨਾ ਬਹੁਤ ਡਰ ਗਿਆ। ਸੋਚਣ ਲੱਗਾ ਕਿ ਜੇ ਰਾਜੇ ਨੂੰ ਇਸ ਬਾਰੇ ਪਤਾ ਲੱਗ ਜਾਵੇਗਾ, ਉਹ ਮੇਰੇ ਸਾਰੇ ਪਰਿਵਾਰ ਨੂੰ ਫੜ ਲਵੇਗਾ, ਰਾਜਾ ਬੜਾ ਜ਼ਾਲਮ ਹੈ, ਬਹੁਤ ਮਾਰ ਪਵਾਏਗਾ। ਤਰਾਸ ਪਾਏ ਕਰ ਬਹੁਰ ਵਿਚਾਰਾ, ਗੁਰ ਮੁਝ ਪ੍ਰੀਤ ਉਪਦੇਸ਼ ਵਿਚਾਰਾ। ਪਹਿਲਾਂ ਗੁਰਮੁਖੋ ਡਰ ਗਿਆ, ਫਿਰ ਦੁਬਾਰਾ ਵਿਚਾਰ ਕੀਤੀ ਕਿ ਗੁਰੂ ਜੀ ਨੇ ਮੈਨੂੰ ਉਪਦੇਸ਼ ਦਿੱਤਾ ਸੀ ਕਿ ਪ੍ਰਭ ਨਮਿਤ ਕਾਰਜ ਕਰ ਦੀਜੈ, ਨਹੀਂ ਬਿਲੰਬ ਕਿਸੀ ਵਿਧ ਕੀਜੈ। ਕਿ ਪ੍ਰਭੂ ਵਾਸਤੇ ਕਾਰਜ ਕਰ ਦਿਓ, ਕਿਸੇ ਪ੍ਰਕਾਰ ਦੀ ਵੀ ਦੇਰੀ ਨਾ ਕਰੋ। ਜੇਕਰ ਪ੍ਰਭੂ ਦਾ ਵਾਸਤਾ ਇਹਨਾਂ ਨੇ ਪਾਇਆ ਏ ਨਾ, ਮੈਨੂੰ ਆਖਿਆ ਕਿ ਤੈਨੂੰ ਉਸ ਅਕਾਲ ਪੁਰਖ ਦਾ, ਉਸ ਪ੍ਰਭੂ ਦਾ ਵਾਸਤਾ ਏ, ਤੇ ਮੈਨੂੰ ਇਹ ਕਾਰਜ ਜਿਹੜਾ ਸਤਿਗੁਰਾਂ ਦਾ ਬਚਨ ਮੰਨ ਲੈਣਾ ਚਾਹੀਦਾ ਏ, ਕਾਰਜ ਕਰ ਦੇਣਾ ਚਾਹੀਦਾ ਏ। ਸੋ ਨਹਿ ਛੋਡੇ ਹੋਏ ਸੋ ਹੋਏ, ਸੰਤ ਕਹੇ ਲੋਕਨ ਸੁਖ ਦੋਏ। ਕਹਿਣ ਲੱਗਾ ਮੈਂ ਗੁਰੂ ਜੀ ਦੇ ਉਪਦੇਸ਼ ਦੀ ਉਲੰਘਣਾ ਨਹੀਂ ਕਰਾਂਗਾ, ਭਾਵੇਂ ਕੁਝ ਵੀ ਹੋ ਜਾਵੇ। ਸੰਤਾਂ ਦੇ ਕਹਿਣ ਤੇ ਦੋਹਾਂ ਲੋਕਾਂ ਦੇ ਵਿੱਚ ਸੁੱਖ ਪ੍ਰਾਪਤ ਹੁੰਦਾ ਏ। ਇਮ ਵਿਚਾਰ ਕਰ ਬਿਲਮ ਨਾ ਕੀਨ, ਉਠ ਤਤਕਾਲ ਕਾਟ ਕਰ ਦੀਨ। ਤੇ ਗੁਰਮੁਖੋ ਕੀ ਕੀਤਾ ਇਸ ਨੇ? ਇਸ ਤਰ੍ਹਾਂ ਵਿਚਾਰ ਕਰਕੇ ਦੇਰ ਨਹੀਂ ਲਾਈ ਤੇ ਉੱਠ ਕੇ ਉਹ ਬੇੜੀਆਂ, ਉਹ ਸੰਗਲ ਜਿਹੜੇ ਨੇ ਕੱਟ ਦਿੱਤੇ ਨੇ ਸਾਰਿਆਂ ਦੇ। ਆਸਿਖ ਆਸਿਖ ਦੇਤ ਗਏ ਨਿਜ ਦੇਸ, ਉਪਜਿਓ ਇਸ ਕੇ ਗਿਆਨ ਵਿਸ਼ੇਸ਼। ਭਗਤ ਅਸੀਸਾਂ ਦੇ ਕੇ ਆਪਣੇ ਦੇਸ਼ ਨੂੰ ਚਲੇ ਗਏ ਤੇ ਉਹ ਗੁੱਜਰ ਲੁਹਾਰ ਦੇ ਮਨ ਦੇ ਵਿੱਚ ਵਿਸ਼ੇਸ਼ ਗਿਆਨ ਪ੍ਰਗਟ ਹੋ ਗਿਆ ਗੁਰਮੁਖੋ।